ਸਸ ਵੀ ਗੱਲ ਜੀ ਸਿਕਾ ਪਰ ਪਤਾ ਨਹੀਂ ਅਨਮੋਲ ਸਿੰਘ ਐਮਐਲਏ ਨੇ ਤੁਹਾਡੇ ਨੂੰ ਕਲੀਅਰ ਉਹਨਾਂ ਦਾ ਲਗਾਵ ਹੈ ਉਹਨਾਂ ਦਾ ਮੰਨ ਲਓ ਗੰਦੂਗਾ ਮਾਫੀ ਨਹੀਂ ਮੰਗਣ ਦੇ ਆ ਕਹਿੰਦਾ ਮੈਂ ਮਾਫੀ ਮੰਗਦਾ ਜੇ ਤੂੰ ਅਗਲਾ ਸੀ ਸਾਡਾ ਵੀ ਜਿਹੜਾ ਚੰਡੀਗੜ੍ਹ ਜਾਣ ਦਾ ਸਾਡਾ ਅਧਿਕਾਰ ਸੀ ਜਿਹੜਾ 5 ਤਰੀਕ ਨੂੰ ਅਸੀਂ ਜਾ ਰਹੇ ਸੀ ਸਾਨੂੰ 3 ਨੂੰ ਮਤਲਬ ਪੌਸਟਲ ਹੋਇਆ ਜਿੱਤਾ ਉਹ ਚੰਡੀਗੜ੍ਹ ਨਹੀਂ ਜਾਣ ਦਿੱਤਾ ਕਿ ਚੰਡੀਗੜ੍ਹ ਜਾਣ ਦਾ ਸਾਨੂੰ ਕੋਈ ਅਧਿਕਾਰ ਨਹੀਂ ਨਹੀਂ ਹੈਗਾ ਜੀ ਫਿਰ ਸਾਨੂੰ ਕਿਉਂ ਰੋਕਿਆ ਗਿਆ ਇਹ ਵੀ ਤਾਂ ਪਤਾ ਨਹੀਂ ਕਿ ਇਹ ਦੇਖੋ ਸਰਕਾਰ ਤੁਹਾਡੀ ਹੈ ਪਤਾ ਤਾਂ ਥੋਨੇ ਹੈ ਇਹ ਇਹ ਸਵਾਲ ਪਤਾਨ ਜੀ ਸਾਰੇ ਥਾਂ ਹੀ ਹੋ ਗਏ ਕੋਈ ਆਪਣੇ ਤੋਂ ਦੀ ਗੱਲ ਹੈਗੀ ਤਾਂ ਤੁਸੀਂ ਦੱਸ ਦਿਓ ਮੈਂ ਕਿਸਾਂ ਵਾਲਾ ਜੀ ਪਿੰਡ ਜਿਉਂ ਦਾ ਮਸਲਾ ਜੀ ਉਹ 118 ਸਾਹਿਬ ਤੋਂ ਕਾਬਜ ਹੈ ਖਾਨਾ ਤੇ ਉਹਨਾਂ ਤੋਂ ਹੁਣ ਮਤਲਬ ਇਹ ਉਹਦੀ ਜਿੱਦੀ ਮੈਂ ਮਦਦ ਕੀਤੀ ਹੈ ਸ਼ਾਇਦ ਕਿਸੇ ਨੇ ਨਹੀਂ ਕੀਤੀ ਉਹ ਤੁਹਾਡੇ ਪ੍ਰਧਾਨ ਸਾਹਿਬ ਉਹ ਬਰਾਹਰ ਸਾਹਿਬ ਨੇ ਵੀ ਤਾਂ ਦੂਜੇ ਨੇ ਦੇ ਠੁਕੇ ਨਹੀਂ ਬਿਜਿਆ ਠੀਕ ਹੈ ਜੀ ਮੰਤਰੀ ਨੇ ਵੀ ਪਿਆ ਵੀ ਕਿਉਂ ਹੈ ਠੀਕ ਹੈ ਉਹ ਕੋਈ ਹਾਈ ਕੋਰਟ ਚ ਸਿਸਟਮ ਹੋ ਜਾਂਦਾ ਉਹ ਗਲਤ ਹੋਇਆ ਪਿਆ ਤੇ ਠੀਕ ਹੈ ਉਹਦਾ ਸੁਧਾਰ ਕਰਨ ਦੀ ਕੋਸ਼ਿਸ਼ ਕਰਾਂਗੇ ਪਰ ਹਾਈ ਕੋਰਟ ਨੂੰ ਲੇਕਨ ਔਰ ਸਾਡੇ ਵਰਗਾ ਬੰਦਾ ਤਾਂ ਕੰਮ ਹੀ ਕਰਨਾ ਬੋਲਦਾ ਜੀ ਅਫਸਰ ਜਿਹੜੇ ਆ ਉਹ ਆਪਣੀ ਚਾਰਜ ਸ਼ੀਟ 'ਤੇ ਦਰਦਾ ਹੁੰਦਾ ਸਾਡੇ ਨਾਲ ਆਪਸਾਰੇ ਜੀ ਤੁਸੀਂ ਕੋਈ ਦਫਲ ਦੇ ਹੋ ਨਾ ਤੁਸੀਂ ਉਸ ਮੁੱਸਲੇ ਸਾਡੇ ਜਾਉਣ ਵਾਲੇ ਤੇਰੇ ਉਸੇ ਤਰ੍ਹਾਂ ਚੌਕੇ ਵਾਲੇ ਤੇ ਵੀ ਇਹ ਹਾਲਤ ਹੈ ਜੀ ਮੰਨ ਲਓ ਮੈਨੇਜਮੈਂਟ ਗਲਤ ਸਾਹਬ ਦੇ ਹੋ ਗਈ ਮੱਲਾ ਬਠੰਡਾ ਦੀ ਸਭ ਦੀ ਰਿਪੋਰਟ ਵੀ ਆ ਗਈ ਪਰ ਮੈਨੇਜਮੈਂਟ ਤੇ ਨਹੀਂ ਪਰਚਾ ਦਰਜ ਹੋਇਆ ਉਲਟਾ ਸਾਡੇ ਵਿਧਾਇਕਾਂ ਦੇ ਪਰਚਾ ਦਰਜ ਵਿਧਾਇਕਾਂ ਕੱਡੇ ਵੀ ਹੋਏ ਪੱਤਰ ਆਦੇ ਆਪਕਾ ਉਹ ਮੱਲਾ ਦੁਬਾਰਾ ਉਹ ਲੈ ਨਹੀਂ ਲੈਣਾ ਸੀ ਉਹ ਉੱਥੇ ਮੈਨੇਜਮੈਂਟ ਤੇ ਉਹਨਾਂ ਦਾ ਮੈਨੂੰ ਨਹੀਂ ਪਤਾ ਵੀ ਕੀ ਕਿਹਾ ਪ੍ਰਾਈਵੇਟ ਸਿਸਟਮ ਸੀਗਾ ਉਸ ਬਾਰੇ ਮੈਂ ਦੇਖੋ 70% ਤਾਂ ਸਰਕਾਰ ਦਿੰਦੀ ਜੋ ਅਦਰਸ਼ ਸਕੂਲਾਂ ਨੂੰ ਹੀ ਉਹ ਤਾਂ ਮੱਲਾ ਸਰਕਾਰ ਤੇ ਪ੍ਰਾਈਵੇਟ ਏਜੰਸੀਆਂ ਨੂੰ ਸੰਭਾਲਦੇ ਸੀ ਬਾਅਦ ਵਿੱਚ ਸਕੂਲ ਬਣਾ ਕੇ ਉਹ ਉੱਥੇ ਦੇ ਦਿੱਤੇ ਸੀਗੇ ਚੇਅਰਮੈਨ ਤਾਂ ਸੀਐਮ ਸਾਹਿਬ ਉਹਨਾਂ ਦੇ ਨਹੀਂ ਨਹੀਂ ਉਹਨਾਂ ਨੂੰ ਦੇ ਦਿੱਤੇ ਸੀਗੇ ਉਹਨਾਂ ਨੇ ਉਹ ਮਤਲਬ ਇਹ ਸਭ ਉਸਾਂ ਵੀ ਵੱਧ ਲੈ ਲੂਗੇ ਜਿਹੜਾ ਮੈਨੂੰ ਪਤਾ ਲੱਗ ਸਕਿਆ ਹੈ। ਹਾਂਜੀ ਪਰ ਮੈਨੇਜਮੈਂਟ ਤੇ ਕਾਰਵਾਈ ਨਹੀਂ ਹੋਈ ਸਕੂਲ ਤਾਂ ਵਾਕ ਜ਼ਰੂਰ ਲੈ ਲੈ। ਸਟੇਮ ਸਾਡੀ ਡਿਊਟੀ ਲੈਂਦੀ। ਤੁਹਾਡੀ ਮੱਜ਼ਾ ਹੋ ਮਤਲਬ ਨਹੀਂ ਕੀਤਾ ਗਿਆ। ਟੈਂਸ਼ਨ ਦੀ ਗੱਲ ਕੋਈ ਹੋਇਆ। ਜ਼ਰੂਰ ਕਰਕੇ ਦੇਣਾ ਜੀ। ਕਦੋਂ ਕਰਕੇ ਦੇਊਗੀ? ਸਰਕਾਰ ਤਾਂ ਥੋੜੀ ਮਤਲਬ ਜਾਣ ਆਣੀ। ਮੇਰੀ ਯਾਰ ਜਾਊਗੀ ਤਾਂ ਉਹ ਤੋਂ ਵੇਖੀ ਜਾਊਗੀ ਕਰਕੇ ਜਿਹੜਾ ਵੀ ਕਲ ਸੋ ਜੇ ਸੀ ਬਿਜ ਇੱਕ ਬਿਜ ਜਿਹੜਾ ਅਸੀਂ ਕਰਤਾ ਉਹ ਵੀ ਲੋਕਾਂ ਵਿੱਚ ਬਿਜਲੀ ਕਰਤੀ ਜੇ ਬਜਾਈ ਨੂੰ ਕਰਦੇ ਹਾਂ ਜੇ ਕੋਠਿਆਂ ਦਾ ਕਰਦੇ ਹਾਂ ਉਹ ਲੋਕਾਂ ਵਾਸਤੇ ਕਰਦੇ। ਜਿਹੜੇ ਕੋਈ ਕੰਮ ਰਹਿ ਗਿਆ ਉਹ ਵੀ ਕਰਕੇ ਜਾਵਾਂਗੇ ਜੇ ਨਾ ਕਰ ਇਹ ਪੈਮ ਬੌਂਡ ਤਾਂ ਹੋਊਗਾ ਸਰ ਨਹੀਂ ਨਹੀਂ ਪੈਮ ਬੌਂਡ ਤਾਂ ਯਾਰ ਕੋਈ ਵੀ ਮੇਰੀ ਗੱਲ ਸੁਣ ਜਿਵੇਂ ਜਿਵੇਂ ਸਰਕਾਰ ਦਾ ਬਜਟ ਹੈ ਤੁਸੀਂ ਚਲਾਉਂਦੇ ਹੋ ਸਕੋ ਨਹੀਂ ਤੇ ਵੋਟਰ ਆ ਜਾ ਯਾਰ ਤੁਸੀਂ ਤੁਸੀਂ ਇਹਦੇ ਚ ਆ ਜਾਓ ਤੁਸੀਂ ਇਹਦੇ ਚ ਪ੍ਰੋਟੈਸਟ ਕਰਦੇ ਵੋਟਰ ਆ ਜਾ ਲੋਕਾਂ ਦੇ ਵੋਟਾਂ ਲੈ ਕੇ ਸੰਭਾਲ ਲਓ ਵਧੀਆ ਗੱਲ ਹੈ ਨੈਕਸਟ ਵੇਲੇ ਤੁਸੀਂ ਵਾਦਾ ਕਰਤੀ ਐ ਲੋਕਾਂ ਨੇ ਨਹੀਂ ਵਾਦੇ ਦੀ ਮੈਂ ਗੱਲ ਸੁਣਦਾ ਪਰ ਜਿਹੜੀਆਂ ਗੱਲਾਂ ਜੇ ਤੁਸੀਂ ਮੇਰੇ ਨਾਲ ਕੋਈ ਇਥੋਂ ਦੀ ਹੈ ਗੱਲ ਤਾਂ ਉਹ ਤਾਂ ਵੱਡੀਆਂ ਗੱਲਾਂ ਸਾਰੇ ਸਾਡੇ ਮੇਰੇ ਵੱਡੇ ਲੀਡਰਾਂ ਨਾਲ ਵੀ ਹੋਊਗੀ ਪਰ ਮੀਟਿੰਗ ਕਰੀਏ ਦੱਸ ਦੱਸ ਤੁਸੀਂ ਥੋੜੀ ਜਿਹੀ ਬੇਨਤੀ ਸਾਡੇ ਬੂਟ ਬਾਕਸ ਦਾ ਪੂਰਾ ਹਾਲ ਹੈ ਉਹ ਗੱਲ ਹੋ ਗਈ 11 ਲੱਖ ਰੁਪਏ ਦਾ ਉਹਦੀ ਬਲਗ ਤੋਂ ਨਹੀਂ ਕਰਵਾ ਦਿੰਦੇ ਹੋਰ ਕੋਈ ਪਿੰਡ ਦੀ ਕਿਸ ਤਰ੍ਹਾਂ ਇਹ ਕਰਦੀ ਐ ਜਿਹੜੇ ਲੰਬੀ ਹਲਕੇ ਦੇ ਆਪਣੇ ਜਿਹੜੇ ਤੁਹਾਡੀ ਜ਼ਿੰਮੇਵਾਰੀ ਸੀਐਮ ਸਾਹਿਬ ਨੇ ਲਾਈ ਸੀ ਉਹ ਵੀ ਮੈਂ ਪਤਾ ਕਰ ਲਵਾਂ ਕਿਉਂਕਿ ਨਰਮੇ ਵਾਲਾ ਖਰਾਬਾ ਵਿੱਚ ਹੀ ਖੜਾ ਹੀ ਸਕਦਾ 2022 ਵਾਲਾ ਬਾਈ ਜੀ ਮੈਂ ਤਾਂ ਸਭ ਕੁਝ ਹੈ ਪਰ ਜਿਹੜਾ ਜਿੰਨਾ ਮੈਂ ਕਰਦਾ ਜਿੰਨੀ ਮੈਂ ਤੁਹਾਡੀ ਗੱਲ ਧਿਆਨ ਨਾਲ ਸੁਣਦਾ ਮੈਨੂੰ ਹੀ ਸਾਰੀ ਮੁੜ ਕੇ ਕਰਨ ਲੱਗ ਜਾਂਦੀ ਹੈ ਨਹੀਂ ਸਰ ਤੁਸੀਂ ਕਿਹਾ ਸੀ ਕੇਸ ਵਾਪਸ ਲਵਾਵਾਂਗੇ ਪਰ ਪੁਲਿਸ ਨੇ ਚਲਾਨ ਪੇਸ਼ ਕਰਤਾ ਇਸ ਦਾ ਫਿਰ ਥੋੜ ਨੂੰ ਲੰਬਾ ਜਾਏਗਾ ਤੁਸੀਂ ਮੰਨ ਲਓ ਸਾਡੇ ਕੈਲਿਬ੍ਰੇਟ ਹੋ ਠੀਕ ਹੈ ਜੀ ਹੋਰ ਦੱਸੋ ਜੀ ਚਾਹੋ ਦੇਖੋ